ਕਿੰਤਾ ਕਿਥੇ ਹੋ ਮੈਂ ਮਾਡਲ ਹਾਂ ਸੀ ਬਾਹਰਲੇ ਬੰਦੇ ਖੜੇ ਆ ਬੰਦੇ ਦੇ ਬੰਦੇ ਲੋਕਾਂ ਨੂੰ ਘਰ ਦਵਾਰਾਂ ਦੇ ਮੋਕਾ ਆ ਮਾਡਲ ਘਰ ਦਵਾਰਾਂ ਦੇ ਹਾਂਜੀ ਬਹੁਤ ਬੜੀ ਵੇਪੜੀ ਇੱਕ ਬੜੀ ਦੋ ਦੋ ਨਾਲ ਕਿਦੋਂ ਆ ਜਲਦੀ ਭੇਜ ਦਿਓ ਭਾਜੀ ਪਲੀਜ਼ ਇੱਕ ਵਾਰੀ ਮੁੱਠਾਂ ਦੇ ਵੇਖ ਪਾਲਿੰਗ ਕਰਾ ਦਿਓ ਕੋਈ ਲਾਈ ਝਗੜਾ ਨਾ ਚੰਗਾ ਨਹੀਂ ਪਿਆਰ ਨਾਲ ਜਿੰਨੂੰ ਮੱਝ ਲੋਕ ਬੋਲਦੇ ਕੋਈ ਝਗੜਾ ਜਲਦੀ ਕਿਥੋਂ ਹੋ ਰਿਹਾ ਹੈ ਇਹ ਕਿਹਨੇ ਆ ਰਹੀ ਹੈ ਜੀ ਇਹ ਮਾਨ ਦਾ ਸਰਕਾਰ ਬਕਰ ਨਹੀਂ ਹੈ ਇਹ ਰਿਕਮੈਂਡ ਕਰੀਏ ਹਲੋ ਕਿਦਾਂ ਪਹਿਣਾ ਬਕਰਨੀ ਮਿਲੇ ਪ੍ਰਿੰਟੇ ਜੱਟਾਂ ਕਿ ਆਗੇ ਬੋਲੀ ਦਿੱਤਾ ਗਿਆ ਪੰਜਾਬ ਨੂੰ ਏ ਦਿੱਤਾ ਗਿਆ ਬੁਰੇ ਪੰਜਾਬ ਨੂੰ 10 ਗਿੰਤਾ ਗਿਆ ਉਹ ਤਾਂ ਪਤਾ ਚੋਟੀਆਂ ਗਾਦੇ ਚੋਰ ਤੁਹਾਨੂੰ ਮਮਾ ਲੋਕਾਂ ਨੇ 90 ਐਮਐਲਏ ਬਣਾਏ 90 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ 90 ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਐ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟੋਇਆ ਤੁਸੀਂ ਅਜਾਸ਼ਾ ਕਰਨੇ ਹੋ ਅਮਰੀਕੀ ਇਹਨਾਂ ਦੇ ਬਾਹਰ ਲੋਕਾਂ ਦਾ ਬੰਦੇ ਕਹੋ ਨਾ ਕਰਦੇ ਵੀ ਮੇਰੇ ਭਰਾ ਨੂੰ ਤੁਸੀਂ ਮੇਰੇ ਭਰਾ ਨੂੰ ਮੇਰੇ ਬਜ਼ੁਰਗ ਨੂੰ ਪਾਟਣਾ ਇਹ ਗੱਲ ਤੁਹਾਡੇ ਵੱਸੇ ਤੁਹਾਡੀ ਫੋਟੋ ਆ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਪੋਲੇ ਪਾਲੇ ਨੂੰ ਝੁਮਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪਰਮਦਰ ਡਾਇਰੈਕਟਰ ਕਿੱਥੇ ਹੋ ਸੰਦੀਪ ਅਲਵਾਲੀਆ ਸੰਦੀਪ ਅਲਵਾਲੀਆ ਕਿੱਥੇ ਹੋ ਮਗਾਬਦ ਮਾਸ਼ ਸੰਦੀਪ ਨੂੰ ਸੰਦੀਪ ਕੋਈ ਸੰਦੀਪ ਨੂੰ ਕਹਿੰਦੇ ਨੇ ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਨੇ ਮੈਂ ਬਟਿੰਡੇ ਤੋਂ ਜੋੜ ਲੈ ਕੇ ਬਿਡੇ ਲੋਕਾਂ ਦੇ ਕਿਹਦੇ ਹੈ ਸੰਨੀ ਆਲੂ ਵਾਲੀ ਬੁਲਾਉਣ ਤੇ ਮੇਰੇ ਵੀ ਮੇਰਾ ਬਲਵਾਰ ਹੈ ਇਹ ਵੀ ਮੇਰਾ ਬਲਵਾਰ ਹੈ ਆ ਜਾ ਆਮ ਆਲੀ ਬੱਧੀ ਹੈ ਇਹਨਾਂ ਦਾ ਪਿਆਰ ਹੈ ਤੁਸੀਂ ਆ ਕੇ ਬੂਥਾਂ ਦੇ ਬਹਿ ਗਏ ਹੋ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਪਹਿਲੇ ਤੂੰ ਬੂਥੇ ਬੈਠਾ ਨਹੀਂ ਬੈਠੇ ਬਕਵਾਸ ਤੂੰ ਤੇਰੀ ਫੋਟੋ ਹੈ ਮੈਂ ਤਾਂ ਨਪੜਣਾ ਨਹੀਂ ਮੈਂ ਕੰਡਾ ਬੜਾ ਜੀ ਬੈਠਾ ਹਾਂ ਸੰਨੀ ਆਲੂ ਵਾਲੀ ਨਾਲ ਸੰਨੀ ਆਲੂ ਵਾਲੀਆ ਚੀਰਮੈਨ ਦੀ ਰਿਪੋਰਟ ਦਾ ਪੂਰੀ ਫੋਟੋ ਹੈ ਸੋ ਭੱਜ ਗਿਆ ਇਹ ਰਹਿ ਗਿਆ ਸੰਨੀ ਆਲੂ ਵਾਲੀਆ ਉਹ ਭੱਜ ਗਿਆ ਸੰਨੀ ਆਲੂ ਵਾਲੀਆ ਇਹ ਨਾਲ ਉਹ ਵੀ ਫੋਟੋ ਸੀਗੀ ਨਾਲ ਆ ਗਈ ਮੇਰੇ ਕੋਲ ਭਾਜੀ ਮੈਂ ਤਾਂ ਕੈਂਟਾ ਲੱਭੰਦਿਆ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਕਾਂ ਨੂੰ ਬਲਵਾਣਾ ਸਮਝਦੇ ਕਿੱਥੇ ਕੋਈ ਕੈਮਰੇ ਲੱਗੇ ਨੇ ਕਾਟਾ ਤੇ ਪੱਛੇ ਕੈਮਰੇ ਲੱਗੇ ਆ ਮਰ ਜੇਂਗਾ ਤੂੰ ਨਾ ਬੋਲ ਹਾਂਜੀ ਤੁਸੀਂ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰਹੇ ਤੜਾਈ ਤੜਾਈ ਕਰ ਰਹੇ ਨੌਕਰੀ ਦੇ ਨੇ ਲੋਕਾਂ ਨੂੰ ਲੋਕਾਂ ਦੇ ਦਾ ਰੋਜ਼ਗਾਰ ਦੇ ਦਿੰਦੇ ਅਧਿਕਾਰੋਂ ਸਾਈਡ ਕੋਲ ਜਿਹਦਾ ਇਹ ਕਿਤਾਬ ਨਹੀਂ ਬੱਤਾ ਕਟਵਰ ਉੱਪਰ ਬੈਠੇ ਚੜਨੇ ਗਏ ਦਾ ਪਾ ਜਿਹੜਾ ਆਉਂਦਾ ਬਾਹਰਲਾ ਬੰਦਾ ਲੋਕਲ ਆਪਣੇ ਭਰਾ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਭਾਜੀ ਦੇ ਬੰਦੇ ਮੈਂ ਸਾਡੀ ਕੋਈ ਗੱਲਾ ਨਹੀਂ ਕਿਹਦਾ ਬਾਹਰਲਾ ਬੰਦਾ ਨਹੀਂ ਬੈਠਦਾ ਪਾ ਜੀ ਲਗਲਾ ਵਿਚਾਰ ਕੀ ਹੋ ਗਿਆ ਦੁਨੀਆ ਦੀ ਮਰਜ਼ੀ ਹੈ ਬਾਹਰ ਗਰਾਂਡੇ ਹੋ ਕੇ ਬੰਨਣਾ ਨਹੀਂ ਬੈਠੇ ਸਾਰੇ ਬੰਦੇ ਦਰੂਹੇ ਪੰਨੀ ਰੱਖੀ ਆਵੇ ਉਹਨੂੰ ਅਮਰੀਕੀ ਜੀ ਗੱਲ ਹੈ ਮੋਰ ਜੀ ਨੂੰ ਮਰਜ਼ੀ ਦੁਨੀਆ ਬਾਹਰ ਤੁਸੀਂ ਐਦਾਂ ਨਾ ਕਰੋ ਬਾਹਰ ਬੰਦੇ ਆਗੇ ਸਾਂਚੇ ਚੱਲੋ ਆ ਇਹਦਾ ਫੋਨ ਵੀ ਹੁਣ ਉੱਥੇ ਬੰਦ ਹੋ ਗਿਆ ਹੋਇਆ ਕੀ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਤੁਸੀਂ ਭੈਣ ਨੂੰ ਡਰਾ ਰਹੇ ਹੋ ਇਹ ਤਾਂ ਢੀ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਹੋ ਬਾਵਾ ਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਸ ਕੋਲ ਆ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਲਿਆ ਚਿੱਤੰਗਾਲਾ ਬੜੀ ਮੈਂ ਬੈਠੀ ਬੈਠੀ ਜੋ ਦੇਖੋ ਕੋਣ ਆਇਆ ਗੁਰਾਲਾ ਸਾਹਿਬ ਕੋਣ ਹੈ ਕੀ ਹੋਇਆ ਇਹ ਨਹੀਂ ਭਾਈ ਕਿਉਂ ਬੈਠਾ भगवंत माना ठीकु कहिड़े जवाब दू मे बे नंबर कंदे बादू ਲੋਕੀ ਲੱਗੇ ਆ ਗਏ ਬੜਾ ਮਤਲੇ ਵੜਦੇ ਆ ਪਾਣੀ ਵਿੱਚ ਆਹ ਬਾਲ ਉਹ ਵੀ ਲੜੋ ਇੱਧਰ ਲਾਉਂਦੇ ਕੋਈ ਤਾਂ ਨਹੀਂ ਹੋ ਰਿਹਾ